ਸੰਸਾਰ ਦਾ ਚੋਣਵਾਂ ਸਾਖੀ ਸਾਹਿਤ ਭਾਗ ਪਹਿਲਾ, ਇਹਦੇ ਵਿੱਚੋਂ ਇੱਕ ਸਾਖੀ ਅੱਜ ਤੁਹਾਡੇ ਸਨਮੁਖ ਰੱਖ ਰਿਹਾ, ਅਨੋਖੀ ਅਰਦਾਸ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸਮਾਪਤ ਹੋ ਜਾਣ ਤੇ ਸਿੱਖ ਜ਼ਮੀਨਾਂ ਦੇ ਮਾਲਕ ਬਣ ਗਏ। ਰੋਜ਼ਾਨਾ ਦੀ ਮਾਰ-ਕਾਟ, ਉਜਾੜਾ ਤੇ ਹਫੜਾ ਦਫੜੀ ਵਾਲੀ ਕਠੋਰ ਜ਼ਿੰਦਗੀ ਵਿੱਚ ਟਿਕਾਅ ਆ ਗਿਆ। ਆਪਣਾ ਰਾਜ ਹੋਣ ਦੀ ਹਰ ਇੱਕ ਨੂੰ ਖੁਸ਼ੀ ਸੀ। ਰਾਜ ਦਰਬਾਰ ਤੱਕ ਸਾਰਿਆਂ ਦੀ ਪਹੁੰਚ ਨਹੀਂ ਹੋਇਆ ਕਰਦੀ, ਨਾ ਹੀ ਸਾਰਿਆਂ ਨੂੰ ਸਰਕਾਰਾਂ ਤੱਕ ਕੋਈ ਖਾਸ ਕੰਮ ਹੋਇਆ ਕਰਦਾ ਹੈ। ਜੰਗ ਦੀਆਂ ਮੁਸੀਬਤਾਂ ਵਿੱਚ ਤਾਂ ਜਾਨ ਬਚਾਉਣ ਦਾ ਹੀ ਸਭ ਤੋਂ ਜ਼ਿਆਦਾ ਫਿਕਰ ਹੋਇਆ ਕਰਦਾ ਹੈ। ਜੇਕਰ ਜਾਨ ਮਹਿਫੂਜ਼ ਹੋਵੇਗੀ ਤਾਂ ਹੀ ਕੋਈ ਕੰਮ ਕਰ ਸਕਾਂਗੇ। ਮਹਾਰਾਜਾ ਰਣਜੀਤ ਸਿੰਘ ਨੇ ਸਿੱਖਾਂ ਲਈ ਹੀ ਨਹੀਂ, ਸਗੋਂ ਹਿੰਦੂਆਂ ਅਤੇ ਮੁਸਲਮਾਨਾਂ ਲਈ ਵੀ ਅਮਨ ਸਥਾਪਿਤ ਕੀਤਾ। ਸਾਰੇ ਭਾਰਤੀਆਂ ਲਈ ਟਿਕਾਊ ਵਾਲਾ ਮਾਹੌਲ ਮੁਹੱਈਆ ਕਰਵਾਇਆ। ਨਾਲ ਹੀ ਹਰ ਇੱਕ ਨਾਗਰਿਕ ਨੂੰ ਧਾਰਮਿਕ ਆਜ਼ਾਦੀ ਦਿੱਤੀ। ਬਗੈਰ ਕਿਸੇ ਭਿੰਨ ਭੇਦ ਤੋਂ ਗੁਰਦੁਆਰਿਆਂ, ਮੰਦਰਾਂ ਅਤੇ ਮਸੀਤਾਂ ਨੂੰ ਮਾਲੀ ਮਦਦ ਦਿੱਤੀ ਗਈ। ਇਸੇ ਤਰ੍ਹਾਂ ਨਵੇਂ ਗੁਰਦੁਆਰੇ ਉਸਾਰੇ ਜਾਣ ਲੱਗੇ। ਗੁਰਦੁਆਰਿਆਂ ਦੇ ਖਰਚੇ ਚਲਾਉਣ ਵਾਸਤੇ ਮਹਾਰਾਜਾ ਰਣਜੀਤ ਸਿੰਘ ਅਤੇ ਹੋਰ ਸ਼ਰਧਾਲੂ ਵਿਅਕਤੀਆਂ ਨੇ ਜੋ ਜ਼ਮੀਨਾਂ ਅਰਪਣ ਕੀਤੀਆਂ ਸਨ, ਉਹ ਨਿੱਜੀ ਜਾਇਦਾਦਾਂ ਬਣਨ ਲੱਗੀਆਂ। ਧਰਮ ਕਾਰਜਾਂ ਲਈ ਦਿੱਤਾ ਗਿਆ ਪੈਸਾ ਆਪਣੀਆਂ ਇੱਛਾਵਾਂ ਵਾਸਤੇ ਰੋੜ੍ਹਿਆ ਜਾਣ ਲੱਗ ਪਿਆ। ਗੁਰਦੁਆਰਿਆਂ ਦੀ ਗਿਣਤੀ ਤੇਜ਼ੀ ਨਾਲ ਵਧਣ ਲੱਗੀ। ਕਬਜ਼ੇ ਕਰਨ ਲਈ ਝਗੜੇ ਹੋਣ ਲੱਗੇ। ਪਰਿਵਾਰਕ ਜਕੜ ਵਿੱਚ ਆਉਣ ਕਰਕੇ ਗੁਰਦੁਆਰਿਆਂ ਦੀਆਂ ਜ਼ਮੀਨਾਂ ਖੁਰਦ-ਬੁਰਦ ਹੋਣ ਲੱਗ ਪਈਆਂ। ਗੁਰਮਤਿ ਦੇ ਬਹੁਮੁੱਲੇ ਇਤਿਹਾਸਕ ਲੇਖ ਇੱਕ ਬੜੀ ਸ਼ਾਨਦਾਰ ਉੱਚ ਪਾਏ ਦੀ ਕਿਤਾਬ ਹੈ। ਗੁਰਮਤਿ ਦੇ ਬਹੁਮੁੱਲੇ ਇਤਿਹਾਸਕ ਲੇਖ ਨਾਮੀ ਕਿਤਾਬ ਸੰਨ 1912 ਵਿੱਚ ਭਾਈ ਕਰਮ ਸਿੰਘ ਹਿਸਟੋਰੀਅਨ ਨੇ ਛਪਵਾਈ ਸੀ। ਇਸ ਪੁਸਤਕ ਵਿੱਚ ਅਤਿਅੰਤ ਕੀਮਤੀ ਲੇਖ ਹਨ, ਜੋ ਉਸ ਵਕਤ ਦੇ ਚੋਟੀ ਦੇ ਵਿਦਵਾਨਾਂ ਵੱਲੋਂ ਲਿਖੇ ਗਏ ਸਨ। ਇੱਕ ਲੇਖ ਬੀਬੀ ਜਸਵੰਤ ਕੌਰ ਜੀ ਦਾ ਹੈ, ਜੋ ਮਨ ਨੂੰ ਚੰਗੀ ਠੋਕਰ ਮਾਰਦਾ ਹੈ, ਅੱਜ ਦੇ ਹਾਲਾਤ ਤੇ ਪੂਰਾ ਢੁਕਦਾ ਹੈ। ਅੱਜ ਵਾਲੇ ਗੁਰਦੁਆਰਾ ਪ੍ਰਬੰਧਕ ਕਿੰਨੇ ਨਿੱਘਰ ਗਏ ਹਨ, ਕਾਰ ਸੇਵਾ ਦੇ ਨਾਮ ਤੇ ਸਿੱਖ ਸ਼ਰਧਾਲੂਆਂ ਦਾ ਕਿੰਨਾ ਪੈਸਾ ਲੁੱਟਿਆ ਜਾ ਚੁੱਕਿਆ ਹੈ, ਕਿੰਨੇ ਸਾਰੇ ਇਤਿਹਾਸਕ ਅਸਥਾਨ ਅਤੇ ਨਿਸ਼ਾਨੀਆਂ ਬਰਬਾਦ ਕਰ ਦਿੱਤੀਆਂ ਗਈਆਂ ਹਨ, ਕੋਈ ਅੰਤ ਪਾਰਾਵਾਰ ਨਹੀਂ ਹੈ। ਹੋਰ ਕੀਮਤੀ ਵਿਚਾਰਾਂ ਦੇ ਨਾਲ ਲੇਖ ਵਿੱਚ ਇੱਕ ਗੁਰਸਿੱਖ ਭਾਈ ਦਿਆਲ ਸਿੰਘ ਦੀ ਸੇਵਾ ਭਾਵਨਾ ਇਸ ਲੇਖ ਵਿੱਚ ਪੇਸ਼ ਕੀਤੀ ਗਈ ਹੈ, ਜਿਸ ਦਾ ਸੰਖੇਪ ਸਾਰ ਕੁਝ ਇਸ ਤਰ੍ਹਾਂ ਹੈ।
ਚਮਕੌਰ ਵਿੱਚ ਹੋਈ ਜੰਗ ਆਪਣੇ ਆਪ ਵਿੱਚ ਬੇਮਿਸਾਲ ਬਹਾਦਰੀ ਦੀ ਗਾਥਾ ਹੈ। ਇਤਨੇ ਘੱਟ ਸਾਧਨਾਂ ਦੁਆਰਾ ਇੰਨੇ ਥੋੜ੍ਹੇ ਵਿਅਕਤੀਆਂ ਵੱਲੋਂ ਭਾਰਤ ਦੀ ਸਭ ਤੋਂ ਵੱਡੀ ਸ਼ਕਤੀਸ਼ਾਲੀ ਫੌਜ ਨਾਲ ਲੜੀ ਗਈ ਜੰਗ ਸੂਰਮਗਤੀ ਦੀ ਸਿਖਰ ਹੈ। ਸਾਰੇ ਸਾਧਨਾਂ ਨਾਲ ਭਰਪੂਰ ਅਣਗਿਣਤ ਫੌਜਾਂ, ਉੱਤਰੀ ਭਾਰਤ ਦੇ ਸਾਰੇ ਸਿਰ ਕੱਢਵੇਂ ਫੌਜੀ ਕਮਾਂਡਰ ਇਸ ਜੰਗ ਵਿੱਚ ਸ਼ਾਮਲ ਹੋਏ। ਲੰਮੇ ਸਮੇਂ ਤੋਂ ਅਨੰਦਪੁਰ ਵਿੱਚ ਜੰਗ ਲੜਦਿਆਂ ਸਿੱਖਾਂ ਕੋਲ ਖੁਰਾਕ ਦੀ ਕਮੀ ਪੈ ਗਈ, ਗੋਲਾ ਬਰੂਦ ਦੀ ਘਾਟ ਪੈ ਗਈ। ਸਿਪਾਹੀਆਂ ਨੇ ਹਾਲੋਂ ਬਿਮਾਰੀਆਂ ਨੇ ਹਾਲੋਂ ਬੇਹਾਲ ਕਰ ਦਿੱਤੇ। ਪਾਣੀ ਤੱਕ ਅੰਦਰ ਆਉਣ ਤੋਂ ਬਾਹਰਲੀਆਂ ਫੌਜਾਂ ਨੇ ਰੋਕ ਦਿੱਤਾ। ਫਿਰ ਵੀ 7-8 ਮਹੀਨੇ ਸਿੱਖ ਬਹਾਦਰੀ ਨਾਲ ਜੰਗ ਲੜਦੇ ਰਹੇ। ਉਹਨਾਂ ਵਿੱਚੋਂ ਹੀ ਬਚ ਕੇ ਆਏ ਸਿੱਖਾਂ ਨੇ ਇਸ ਕੱਚੀ ਹਵੇਲੀ ਵਿੱਚ ਜੰਗ ਲੜਨ ਲਈ ਉਤਾਰੇ ਆਣ ਕੀਤੇ। ਜੋਗੀ ਅੱਲਾ ਯਾਰ ਖਾਂ ਬਹੁਤ ਭਾਵਪੂਰਤ ਸਤਰਾਂ ਲਿਖਦਾ ਹੈ। ਜਿਸ ਦਮ ਹੁਏ ਚਮਕੌਰ ਮੇਂ ਸਿੰਘੋਂ ਕੇ ਉਤਾਰੇ, ਝੁੱਲਾਏ ਹੁਏ ਸ਼ੇਰ ਥੇ ਸਭ ਗੈਜ ਕੇ ਮਾਰੇ। ਆਂਖੋਂ ਸੇ ਨਿਕਲ ਰਹੇ ਥੇ ਦਲੇਰੋਂ ਕੇ ਸ਼ਰਾਰੇ, ਸਤਿਗੁਰੂ ਕੇ ਸਿਵਾ ਔਰ ਗਜ਼ਬਨਾਕ ਤੇ ਸਾਰੇ। ਕਹਤੇ ਥੇ ਹਮੇਂ ਇਜਾਜ਼ਤ ਨਹੀਂ ਹੈ ਰਣ ਕੀ, ਵਰਨਾ ਮਿੱਟੀ ਤੱਕ ਉੜਾ ਸਕਤੇ ਹੈਂ ਦੁਸ਼ਮਣ ਕੇ ਚਮਨ ਕੀ। ਗੁਰੂ ਗੋਬਿੰਦ ਸਿੰਘ ਜੀ ਬਾਰੇ ਜੋਗੀ ਅੱਲਾ ਯਾਰ ਖਾਂ ਲਿਖਦਾ ਹੈ, ਜਿਸ ਰਣ ਮੇਂ ਲੜਾ ਬੇਸਰੋ ਸਾਮਾਨ ਲੜਾ ਤੂੰ, 100 ਸਿੰਘ ਲੀਏ ਔਰ ਲਾਖੋਂ ਪੇ ਜਾ ਪੜਾ ਤੂੰ। ਚਮਕੌਰ ਵਿਖੇ ਜੋ ਬਾਗ ਸੀ ਉਹ ਰਾਏ ਜਗਤ ਸਿੰਘ ਦਾ ਸੀ। ਉਸਨੇ ਆਪਣਾ ਬਾਗ ਅਤੇ ਹਵੇਲੀ ਗੁਰੂ ਸਾਹਿਬ ਜੀ ਨੂੰ ਦੇਣ ਤੋਂ ਨਾਂਹ ਕਰ ਦਿੱਤੀ। ਇਸ ਦਾ ਦੂਜਾ ਭਾਈ ਰੂਪ ਚੰਦ ਸੀ। ਉਸਨੇ ਕੁਝ ਮੋਹਰਾਂ ਲੈ ਕੇ ਆਪਣੇ ਹਿੱਸੇ ਦੀ ਗੜ੍ਹੀ ਤੇ ਬਾਗ ਗੁਰੂ ਜੀ ਨੂੰ ਦੇ ਦਿੱਤਾ। ਇਸ ਅਪਮਾਨ ਵਾਲੇ ਕੰਮ ਕਰਕੇ ਜਗਤ ਸਿੰਘ ਦਾ ਖਾਨਦਾਨ ਖਤਮ ਹੋ ਗਿਆ। ਉਸ ਦੀ ਔਲਾਦ ਨੂੰ ਆਪਣੇ ਵਡਿੱਕੇ ਜਗਤ ਸਿੰਘ ਦਾ ਨਾਮ ਹੀ ਉਹਨਾਂ ਨੇ ਤਿਆਗ ਦਿੱਤਾ। ਰੂਪ ਚੰਦ ਨੇ ਭਾਵੇਂ ਰੁਪਏ ਲੈ ਕੇ ਹੀ ਸਹੀ, ਪਰ ਹਵੇਲੀ ਤੇ ਬਾਗ ਗੁਰੂ ਸਾਹਿਬ ਨੂੰ ਦੇ ਦਿੱਤਾ ਸੀ। ਇਸ ਮਾਣ ਵਾਲੀ ਘਟਨਾ ਕਾਰਨ ਅੱਜ ਬਹੁਗਿਣਤੀ ਲੋਕ ਆਪਣੇ ਆਪ ਨੂੰ ਭਾਈ ਰੂਪ ਚੰਦ ਦੀ ਸੰਤਾਨ ਦੱਸਦੇ ਨੇ। ਜਗਤ ਸਿੰਘ ਸਦਾ ਵਾਸਤੇ ਮਰ ਗਿਆ, ਰੂਪ ਚੰਦ ਸਦਾ ਲਈ ਅਮਰ ਹੋ ਗਿਆ। ਇਸ ਜੰਗ ਵਿੱਚ ਤਿੰਨ ਪਿਆਰੇ ਮੈਦਾਨ ਵਿੱਚ ਜੂਝਦਿਆਂ ਜੀਵਨ ਸਫਲਾ ਕਰ ਗਏ। ਦੋ ਗੁਰੂ ਕੇ ਲਾਡਲੇ ਸਾਹਿਬਜ਼ਾਦੇ ਸੂਰਮਗਤੀ ਦੀਆਂ ਸਿਖਰਾਂ ਛੋਹੰਦਿਆਂ ਪਿਤਾ ਜੀ ਦੀਆਂ ਅੱਖਾਂ ਦੇ ਸਾਹਮਣੇ ਉਹ ਮਹਾਨ ਕਾਰਨਾਮਾ ਕਰ ਗਏ ਜੋ ਸਦਾ ਯਾਦ ਰੱਖਿਆ ਜਾਵੇਗਾ। ਕਿਸੇ ਸਿੱਖ ਨੇ ਕਾਇਰਤਾ ਨਹੀਂ ਵਿਖਾਈ, ਜੀਵਨ ਨਾਲ ਮੋਹ ਨਾ ਕੀਤਾ। ਇਸ ਜੰਗ ਦੀ ਅਸਲੀ ਜਿੱਤ ਸੀ ਨਾ ਹਾਰ ਮੰਨਣੀ।
ਭਾਵੇਂ ਟੁਕੜੇ-ਟੁਕੜੇ ਹੋ ਗਏ। ਦੂਜੀ ਵੱਡੀ ਜਿੱਤ ਸੀ ਪੁੱਤਰਾਂ ਨੂੰ ਸਿੱਖਾਂ ਨਾਲੋਂ ਵੱਧ ਪਿਆਰ ਨਾ ਕਰਨਾ। ਪੁੱਤਰ ਅਤੇ ਸਿੱਖ ਇਕਸਾਰ ਬਰਾਬਰ ਮੰਨੇ। ਤੀਜੀ ਵੱਡੀ ਜਿੱਤ ਸੀ ਗੁਰੂ ਗੋਬਿੰਦ ਸਿੰਘ ਜੀ ਦਾ ਸਹੀ ਸਲਾਮਤ ਬਚ ਕੇ ਨਿਕਲ ਜਾਣਾ। ਇਸ ਬੇਜੋੜ ਜੰਗ ਨੇ ਸਿੱਖਾਂ ਨੇ ਸਦਾ ਉਤਸ਼ਾਹ ਪ੍ਰਾਪਤ ਕੀਤਾ ਹੈ। ਅਣਗਿਣਤ ਮੁਸੀਬਤਾਂ ਵਿੱਚ ਵੀ ਅਡੋਲ ਜੰਗ ਲੜਦੇ ਰਹੇ ਨੇ। ਇਸ ਸ਼ਹੀਦੀ ਸਥਾਨ ਤੇ ਭਾਈ ਦਿਆਲ ਸਿੰਘ ਨੂੰ ਗੁਰਦੁਆਰਾ ਬਣਾਉਣ ਦੀ ਸੇਵਾ ਸੌਂਪੀ ਗਈ। ਜਿਵੇਂ ਜਿਵੇਂ ਭਾਈ ਦਿਆਲ ਸਿੰਘ ਨੇ ਪੈਸਾ ਉਗਰਾਹਿਆ, ਔਖੇ ਸੌਖੇ ਹੋ ਕੇ ਸਾਰੇ ਤਰ੍ਹਾਂ ਦਾ ਸਮਾਨ ਮੰਗਵਾਇਆ ਜਾਣ ਲੱਗਿਆ। ਸੇਵਾ ਭਾਵਨਾ ਵਾਲੇ ਮਾਈ ਭਾਈ ਹੱਥੀਂ ਸੇਵਾ ਵਿੱਚ ਜੁਟੇ ਰਹਿੰਦੇ। ਲੰਮੇ ਸਮੇਂ ਦੀ ਸਿਆਣਪ ਅਤੇ ਮਿਹਨਤ ਤੋਂ ਬਾਅਦ ਗੁਰਦੁਆਰਾ ਇਮਾਰਤ ਬਣ ਕੇ ਤਿਆਰ ਹੋ ਗਈ। ਜਿਸ ਦਿਨ ਉਸ ਥਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਨਾ ਸੀ, ਬਹੁਤ ਵੱਡਾ ਇਕੱਠ ਸੱਦਿਆ ਗਿਆ। ਇਲਾਕੇ ਦੀਆਂ ਸੰਗਤਾਂ ਅਤੇ ਸਿਰ ਕੱਢਵੇਂ ਸਿੱਖ ਆਣ ਪਹੁੰਚੇ। ਲੀਡਰਾਂ ਨੇ ਆਪਣੇ ਲੈਕਚਰਾਂ ਵਿੱਚ ਭਾਈ ਦਿਆਲ ਸਿੰਘ ਵੱਲੋਂ ਕੀਤੀ ਗਈ ਸੇਵਾ ਦੀ ਜਦੋਂ ਪ੍ਰਸ਼ੰਸਾ ਕਰਨੀ, ਭਾਈ ਦਿਆਲ ਸਿੰਘ ਨੇ ਬੁਲਾਰੇ ਅੱਗੇ ਹੱਥ ਜੋੜ ਕੇ ਖਲੋ ਜਾਣਾ ਕਿ ਵਡਿਆਈ ਮੇਰੀ ਨਾ ਕਰੋ, ਮੇਰੀ ਸੇਵਾ ਬਹੁਤ ਛੋਟੀ ਹੈ, ਵਡਿਆਈ ਸਤਿਗੁਰੂ ਜੀ ਦੀ ਕਰੋ, ਵਡਿਆਈ ਜਾਨਾਂ ਲੇਖੇ ਲਾਉਣ ਵਾਲੇ ਬਹਾਦਰ ਸਿੱਖਾਂ ਦੀ ਕਰੋ, ਗੁਰਬਾਣੀ ਦੀ ਸੋਭਾ ਕਰੋ। ਹੌਲੀ ਹੌਲੀ ਬੁਲਾਰਿਆਂ ਨੇ ਆਪਣੇ ਆਪ ਨੂੰ ਮੋੜ ਕੇ ਸ਼ਹੀਦ ਸਿੰਘਾਂ ਵੱਲ ਲੈ ਆਂਦਾ। ਅਖੀਰ ਵਿੱਚ ਭਾਈ ਦਿਆਲ ਸਿੰਘ ਨੂੰ ਸਰੋਪੇ ਦੇਣ ਦੀ ਤਿਆਰੀ ਕੀਤੀ ਜਾਣ ਲੱਗੀ। ਭਾਈ ਜੀ ਨੇ ਸਰੋਪੇ ਲੈਣ ਤੋਂ ਨਿਮਰਤਾ ਸਹਿਤ ਨਾਂਹ ਕਰ ਦਿੱਤੀ ਕਿ ਇਹ ਸਰੋਪੇ ਦੀ ਬਖਸ਼ਿਸ਼ ਪੁੱਤਰਾਂ ਨੂੰ ਵਾਰਨ ਵਾਲੇ, ਭਰਾਵਾਂ ਨੂੰ ਜੰਗ ਵਿੱਚ ਤੋਰਨ ਵਾਲੇ ਮਹਾਨ ਸੇਵਾਦਾਰ ਪੀਰ ਬੁੱਧੂ ਸ਼ਾਹ ਨੂੰ ਦਸਮ ਪਾਤਸ਼ਾਹ ਨੇ ਬਖਸ਼ਿਆ ਸੀ। ਮੈਂ ਅਜਿਹਾ ਕੋਈ ਵਡੇਰਾ ਕਾਰਜ ਨਹੀਂ ਕੀਤਾ, ਕੇਵਲ ਗੁਰਦੁਆਰਾ ਹੀ ਤਾਂ ਮੈਂ ਬਣਾਇਆ ਹੈ। ਦੀਵਾਨ ਦੀ ਸਮਾਪਤੀ ਤੇ ਅਰਦਾਸ ਦੀ ਤਿਆਰੀ ਹੋਈ ਤਾਂ ਭਾਈ ਦਿਆਲ ਸਿੰਘ ਨੇ ਅਰਦਾਸੀਏ ਸਿੰਘ ਕੋਲ ਜਾ ਕੇ ਕੰਨ ਵਿੱਚ ਕੁਝ ਆਖ ਦਿੱਤਾ। ਅਰਦਾਸੀਆ ਘਬਰਾ ਗਿਆ। ਇਸ ਤਰ੍ਹਾਂ ਦੀ ਅਰਦਾਸ ਕਰਨ ਤੋਂ ਉਸ ਨੇ ਨਾਂਹ ਕਰ ਦਿੱਤੀ। ਦਿਲ ਕਰੜਾ ਕਰਕੇ ਭਾਈ ਦਿਆਲ ਸਿੰਘ ਖੁਦ ਹੀ ਹੱਥ ਜੋੜ ਕੇ ਅਰਦਾਸ ਕਰਨ ਲਈ ਗੁਰੂ ਗ੍ਰੰਥ ਸਾਹਿਬ ਜੀ ਦੇ ਸਨਮੁਖ ਖਲੋ ਗਿਆ। ਬਾਕੀ ਸਾਰੀ ਅਰਦਾਸ ਤਾਂ ਰਵਾਇਤ ਦੇ ਅਨੁਸਾਰ ਹੀ ਸੀ। ਅਖੀਰ ਵਿੱਚ ਜੋ ਬਚਨ ਭਾਈ ਦਿਆਲ ਸਿੰਘ ਨੇ ਆਖੇ, ਜਿਨ੍ਹਾਂ ਨੇ ਸੁਣੇ ਉਹ ਭੁੱਬਾਂ ਮਾਰ-ਮਾਰ ਕੇ ਰੋ ਪਏ।
ਹਰ ਕੋਈ ਵਿਆਕੁਲ ਹੋ ਗਿਆ। ਕਈਆਂ ਨੇ ਅਰਦਾਸ ਕਰਨੋਂ ਰੋਕਣਾ ਚਾਹਿਆ, ਪਰ ਕਿਸੇ ਦੀ ਹਿੰਮਤ ਨਾ ਪਈ। ਇਹ ਕਿਹੋ ਜਿਹੀ ਅਰਦਾਸ ਹੈ? ਕੀ ਹੋ ਗਿਆ ਇਸ ਭਾਈ ਨੂੰ? ਜੇ ਅੱਜ ਗੁਰੂ ਸਨਮੁਖ ਕੀਤੀ ਅਰਦਾਸ ਪੂਰੀ ਹੋ ਗਈ, ਫਿਰ ਤਾਂ ਵੱਡਾ ਦੁਖਾਂਤ ਵਾਪਰ ਜਾਵੇਗਾ। ਇਸ ਭਾਈ ਦਾ ਸੇਵਾ ਕਰਦਿਆਂ ਲੱਗਦਾ ਦਿਮਾਗ ਚਕਰਾ ਗਿਆ। ਕੋਈ ਇਸ ਨੂੰ ਰੋਕਣ ਵਾਲਾ ਨਹੀਂ। ਘਰ ਦੇ ਜੀਅ ਵਿੱਚੇ ਖਲੋਤੇ ਨੇ। ਹੇ ਰੱਬ ਜੀ, ਇਸ ਦੀ ਅਜਿਹੀ ਅਰਦਾਸ ਪੂਰੀ ਨਾ ਕਰੀਂ। ਔਖੇ ਸੌਖੇ ਹੁਕਮਨਾਮਾ ਤਾਂ ਸੁਣ ਲਿਆ। ਕੜਾਹ ਪ੍ਰਸ਼ਾਦ ਵਰਤਾਉਣ ਤੋਂ ਪਹਿਲਾਂ ਹੀ ਭਾਈ ਦਿਆਲ ਸਿੰਘ ਨੂੰ ਸਿੱਖਾਂ ਨੇ ਘੇਰ ਲਿਆ। ਸਾਰੇ ਬਹੁਤ ਪਰੇਸ਼ਾਨ ਸਨ ਤਾਂ ਕਿ ਉਹਨਾਂ ਦੀ ਛੇਤੀ ਤਸੱਲੀ ਹੋ ਸਕੇ। ਭਾਈ ਦਿਆਲ ਸਿੰਘ ਨੇ ਅਰਦਾਸ ਵਿੱਚ ਜੋ ਸ਼ਬਦ ਇਤਰਾਜ਼ਯੋਗ ਵਰਤੇ ਸਨ, ਜਿਹੜੇ ਸਾਰਿਆਂ ਨੂੰ ਇਤਰਾਜ਼ਯੋਗ ਲੱਗਦੇ ਸਨ, ਉਹ ਕੁਝ ਇਸ ਤਰ੍ਹਾਂ ਦੇ ਸਨ। ਹੇ ਨਿਰੰਕਾਰ ਜੀਓ, ਅੱਗੋਂ ਮੇਰੀ ਕੁੱਲ ਨਾ ਚੱਲੇ, ਮੇਰਾ ਕੋਈ ਉੱਤਰਾਧਿਕਾਰੀ ਨਾ ਰਹੇ, ਮੇਰੀ ਕੋਈ ਗੱਦੀ ਨਾ ਚੱਲੇ। ਇਹ ਗੁਰਦੁਆਰਾ ਸਿੱਖਾਂ ਅਤੇ ਸਤਿਗੁਰੂ ਦੇ ਨਿਮਿਤ ਹੈ, ਉਹਨਾਂ ਨੂੰ ਸਮਰਪਿਤ ਹੈ, ਪੰਥ ਦੀ ਅਮਾਨਤ ਹੈ, ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ। ਮੇਰਾ ਜਾਂ ਮੇਰੇ ਪਰਿਵਾਰ ਦਾ ਇਸ ਵਿੱਚ ਕੋਈ ਦਖਲ ਨਾ ਰਹੇ। ਇਸੇ ਕਾਰਨ ਸਾਰਿਆਂ ਵਿੱਚ ਬੇਚੈਨੀ ਫੈਲ ਗਈ ਸੀ। ਜਦੋਂ ਸਾਰੇ ਗੁਰਸਿੱਖ ਦੁਆਲੇ ਇਕੱਠੇ ਹੋ ਗਏ, ਫਿਰ ਭਾਈ ਦਿਆਲ ਸਿੰਘ ਨੇ ਇਹੀ ਸਪਸ਼ਟੀਕਰਨ ਦਿੱਤਾ, ਸਤਿਕਾਰਯੋਗ ਵੀਰ ਜੀਓ, ਇਹ ਗੁਰਦੁਆਰਾ ਮੇਰੀ ਨਿੱਜੀ ਜਾਇਦਾਦ ਨਹੀਂ ਹੈ। ਜਿਨ੍ਹਾਂ ਨੇ ਮਹਾਨ ਕਾਰਜ ਕੀਤੇ ਹਨ, ਉਹਨਾਂ ਦੀ ਯਾਦ ਵਿੱਚ ਹੈ। ਪੰਥ ਦੀ ਸਾਂਝੀ ਅਮਾਨਤ ਹੈ। ਇਸ ਦੀ ਕੋਈ ਨਿੱਜੀ ਵਰਤੋਂ ਲਈ ਨਾ ਕਰੇ। ਜੇਕਰ ਮੇਰਾ ਖਾਨਦਾਨ ਵੀ ਇਸ ਨੂੰ ਆਪਣੀ ਮਾਲਕ ਸਮਝੇ ਤਾਂ ਨਿਰੰਕਾਰ ਉਹਨਾਂ ਦਾ ਖਾਤਮਾ ਹੀ ਕਰ ਦੇਵੇ। ਇਸੇ ਲਈ ਮੈਂ ਅਜਿਹੀ ਅਰਦਾਸ ਕੀਤੀ ਹੈ। ਤੁਸੀਂ ਅੰਦਰ ਝਾਤੀ ਮਾਰੋ, ਮੈਂ ਕੀ ਗਲਤੀ ਕੀਤੀ ਹੈ? ਸਾਰੇ ਗੁਰਦੁਆਰੇ ਪੰਥਕ ਜਾਇਦਾਦ ਹੋਣੇ ਚਾਹੀਦੇ ਹਨ, ਕਿਸੇ ਦੀ ਨਿੱਜੀ ਮਾਲਕੀ ਵਿੱਚ ਨਹੀਂ ਹੋਣੇ ਚਾਹੀਦੇ। ਅੱਗੇ ਵੀ ਕੋਸ਼ਿਸ਼ ਕਰਕੇ ਇਸੇ ਤਰ੍ਹਾਂ ਦੀ ਅਰਦਾਸ ਕਰਦੇ ਰਹਿਣਾ। ਸਾਰਿਆਂ ਦਾ ਮਨ ਦਰਵ ਗਿਆ, ਹੱਥ ਜੁੜ ਗਏ। ਮਨ ਹੀ ਮਨ ਭਾਈ ਦਿਆਲ ਸਿੰਘ ਦੀ ਸੁੱਚੀ ਭਾਵਨਾ ਨੂੰ ਨਮਸਕਾਰ ਕੀਤੀ, ਸਿਜਦਾ ਕੀਤਾ। ਅੱਜ ਦੇ ਸਮੇਂ ਵਿੱਚ ਸਿੱਖ ਸੇਵਕ ਅਜਿਹੇ ਪਰਉਪਕਾਰੀ ਸਿੱਖਾਂ ਤੋਂ ਕੋਈ ਸਿੱਖਿਆ ਲੈਣ ਦੀ ਖੇਚਲ ਕਰਨਗੇ? ਗੁਰਦੁਆਰਿਆਂ ਨੂੰ ਪੰਥ ਦੀ ਸਾਂਝੀ ਮਾਲਕੀ ਬਣਾਉਣ ਲਈ ਕੋਈ ਸਾਰਥਕ ਉਪਰਾਲਾ ਕਰਨਗੇ? ਥੋੜ੍ਹੇ ਜਿਹੇ ਮਹੰਤ ਨਰਾਇਣ ਦਾਸਾਂ ਤੋਂ ਗੁਰਦੁਆਰੇ ਖਾਲੀ ਕਰਾਉਣ ਵਾਸਤੇ ਹਜ਼ਾਰਾਂ ਸਿੱਖਾਂ ਨੂੰ ਜਾਨਾਂ ਵਾਰਨੀਆਂ ਪਈਆਂ ਸਨ।
ਕਈ ਸਾਲ ਜੰਗ ਲੜਨੀ ਪਈ ਸੀ, ਲੱਖਾਂ ਕਰੋੜਾਂ ਦਾ ਨੁਕਸਾਨ ਹੋ ਗਿਆ ਸੀ। ਇੱਕ ਵਾਰੀ ਗੁਰਦੁਆਰੇ ਭਾਵੇਂ ਆਜ਼ਾਦ ਕਰਾ ਲਏ ਸਨ, ਹੁਣ ਦੁਬਾਰਾ ਬੇਅੰਤ ਨਰੈਣ ਦਾਸਾਂ ਨੇ ਗੁਰਦੁਆਰਿਆਂ ਤੇ ਕਬਜ਼ੇ ਜਮਾ ਲਏ ਹਨ। ਨਿੱਜੀ ਜਾਇਦਾਦ ਰੂਪ ਵਿੱਚ ਗੁਰਦੁਆਰੇ ਉਸਾਰ ਲਏ ਹਨ। ਪ੍ਰਬੰਧਕਾਂ ਨੇ ਸਰਕਾਰੀ ਦਰਬਾਰੇ ਆਪਣੀਆਂ ਸ਼ਾਖਾਵਾਂ ਬਣਾ ਲਈਆਂ ਹਨ। ਬਹੁਤ ਹੀ ਖਤਰਨਾਕ ਕਿਸਮ ਦੇ ਗਰੋਹ, ਬਦਮਾਸ਼ਾਂ ਦੇ ਗੈਂਗ ਗੋਲਕਾਂ ਲੁੱਟ ਰਹੇ ਹਨ, ਕਾਬਜ਼ ਹੋ ਚੁੱਕੇ ਨੇ। ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣੀਆਂ ਲੋੜਾਂ ਅਨੁਸਾਰ ਇਹ ਲੋਕ ਵਰਤਦੇ ਨੇ। ਲੇਖਕਾਂ ਤੇ ਪ੍ਰਚਾਰਕਾਂ ਨੇ ਜੇਕਰ ਸੰਗਤ ਨੂੰ ਸੁਚੇਤ ਨਾ ਕੀਤਾ, ਹਾਲਾਤ ਦੀ ਸਹੀ ਜਾਣਕਾਰੀ ਨਾ ਕਰਾਈ, ਬਚਣ ਦੇ ਰਾਹ ਤਲਾਸ਼ ਨਾ ਕੀਤੇ, ਫਿਰ ਤਾਂ ਹੱਥ ਮਲਦੇ ਰਹਿ ਜਾਣ ਤੋਂ ਸਿਵਾਏ ਕੁਝ ਵੀ ਨਹੀਂ ਕਰ ਸਕਾਂਗੇ। ਸਤਿਗੁਰੂ ਜੀ ਦਾ ਬਚਨ ਪੜ੍ਹ ਲਈਏ। ਸਤਿਗੁਰ ਕੀ ਸੇਵਾ ਗਾਖੜੀ, ਸਿਰ ਦੀਜੈ ਆਪ ਗਵਾਏ। ਸ਼ਬਦ ਮਰੈ ਫਿਰ ਨਾ ਮਰੈ, ਤਾਂ ਸੇਵਾ ਪਵੈ ਸਭ ਥਾਏ। ਅੱਲਾ ਯਾਰ ਖਾਂ ਜੋਗੀ ਜੀ ਬਾ ਕਮਾਲ ਲਿਖਦੇ ਹਨ, ये वो जहाँ है जहाँ 40 तन शहीद हुए, खिताबे सरवरी सिंहों ने सर कटा के लिए, दिलाई पंथ को सरबाजियों से सरदारी, बराए कौम ये रुतबे लहू बहा के लिए, बराए कौम ये रुतबे लहू बहा के लिए। ਭੁੱਲ ਚੁੱਕ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।